ਦੀ ਆਮਦ। ਰਣਜੀਤ ਸਾਗਰ ਡੈਮ ਦੇ ਖੋਲੇ ਗਏ ਸਾਰੇ ਸੱਤ ਗੇਟ, ਖਤਰੇ ਦੇ ਨਿਸ਼ਾਨ ਦੇ ਨੇੜੇ ਹੈ ਝੀਲ। ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਪੰਜਾਹ ਹਜ਼ਾਰ ਕਿਊਸਿਕ ਪਾਣੀ। ਗੁਰਦਾਸਪੁਰ ਦੇ ਕੰਢੀ ਇਲਾਕੇ ਮੁੜ ਹੋਏ ਜਲਥਲ। ਭਾਰੀ ਮੀਂਹ ਕਰਕੇ ਡੇਰਾਬੱਸੀ ਦੇ ਵਿੱਚ ਘੱਗਰ ਦਰਿਆ ਦਾ ਵਧਿਆ ਲੈਵਲ, ਮੁੜ ਮੁਬਾਰਕਪੁਰ ਪੁਲ ਦੇ ਉੱਪਰੋਂ ਵਗ ਰਿਹਾ ਪਾਣੀ। ਤਾਂ ਸੰਗਰੂਰ ਦੇ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਪਹੁੰਚਿਆ ਘੱਗਰ ਦਾ ਪਾਣੀ। ਸੁਖਨਾ ਲੇਕ ਦੇ ਫਲੱਡ ਗੇਟ ਖੋਲਣ ਦੇ ਨਾਲ ਚੰਡੀਗੜ੍ਹ ਦੇ ਕਿਸ਼ਨਗੜ੍ਹ 'ਚ ਭਰਿਆ ਪਾਣੀ, ਤਾਂ ਜ਼ੀਰਕਪੁਰ ਦਾ ਬਲਟਾਣਾ ਵੀ ਹੋਇਆ ਜਲਥਲ। ਤਰਨਤਾਰਨ ਦੇ ਹਰੀਕੇ ਦਰਿਆ ਦੇ ਵਿੱਚ ਵਧਿਆ ਪਾਣੀ, ਅੱਜ ਤਿੰਨ ਲੱਖ ਛਿਆਸੀ ਛਿਆਲੀ ਹਜ਼ਾਰ ਕਿਊਸਿਕ ਦੀ ਹੋਈ ਆਮਦ। ਹਰੀਕੇ ਦਰਿਆ ਦੇ ਇਲਾਕੇ ਨੂੰ ਐਲਾਨਿਆ ਗਿਆ ਫਲੱਡ ਏਰੀਆ। ਭਾਰੀ ਮੀਂਹ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਉਫਾਨ ਤੇ ਨਦੀਆਂ ਨਾਲੇ, ਜਗ੍ਹਾ ਜਗ੍ਹਾ ਹੋ ਰਹੀ ਲੈਂਡਸਲਾਈਡ। ਸਲਾਲ ਡੈਮ ਤੋਂ ਚਨਾਬ 'ਚ ਛੱਡਿਆ ਜਾ ਰਿਹਾ ਹੈ ਪਾਣੀ। ਸ਼ਿਮਲਾ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਲੈਂਡਸਲਾਈਡ, ਅੱਖ ਝਪਕਦਿਆਂ ਹੀ ਢਹਿ ਢੇਰੀ ਹੋਇਆ ਵਿਸ਼ਵਕਰਮਾ ਮੰਦਿਰ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪੰਜਾਬ ਦੇ ਸਕੂਲਾਂ ਦੇ ਵਿੱਚ ਸੱਤ ਸਤੰਬਰ ਤੱਕ ਵਧੀਆਂ ਛੁੱਟੀਆਂ, ਸਾਰੇ ਸਕੂਲ, ਕਾਲਜ ਤੇ ਯੂਨੀਵਰਸਿਟੀਜ਼ ਰਹਿਣਗੀਆਂ ਬੰਦ। ਚੰਡੀਗੜ੍ਹ ਦੇ ਵਿੱਚ ਵੀ ਖਰਾਬ ਮੌਸਮ ਕਰਕੇ ਸੱਤ ਸਤੰਬਰ ਤੱਕ ਛੁੱਟੀਆਂ ਦਾ ਐਲਾਨ। ਪੰਜਾਬ ਦੇ ਸਾਰੇ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ, ਪੰਜਾਬ ਸਰਕਾਰ ਨੇ ਪੂਰੇ ਸੂਬੇ ਨੂੰ ਐਲਾਨਿਆ ਆਫਤ ਪ੍ਰਭਾਵਿਤ। ਪੌਣੇ ਚਾਰ ਲੱਖ ਖੇਤੀਯੋਗ ਜ਼ਮੀਨ ਵੀ ਹੋਈ ਤਬਾਹ।
का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਵਿੱਚ ਰੇਲ ਸੇਵਾਵਾਂ ਠੱਪ ਹੋਈਆਂ ਨੇ। ਫਿਰੋਜ਼ਪੁਰ ਤੋਂ ਜਲੰਧਰ ਜਾਣ ਵਾਲੀਆਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਦੱਸ ਦਈਏ ਕਿ ਟ੍ਰੇਨ ਨੰਬਰ ਚੁਹੱਤਰ ਨੌ ਸੌ ਇਕੱਤੀ ਜਲੰਧਰ ਸਿਟੀ ਤੋਂ ਫਿਰੋਜ਼ਪੁਰ ਕੈਂਟ, ਟ੍ਰੇਨ ਨੰਬਰ ਚੁਹੱਤਰ ਨੌ ਸੌ ਚੌਂਤੀ ਫਿਰੋਜ਼ਪੁਰ ਕੈਂਟ ਤੋਂ ਜਲੰਧਰ ਸਿਟੀ, ਟ੍ਰੇਨ ਨੰਬਰ ਚੁਹੱਤਰ ਨੌ ਸੌ ਪੈਂਤੀ ਦਾ ਇਹ ਵੱਖੋ ਵੱਖ ਟ੍ਰੇਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। ਜਲੰਧਰ ਸਿਟੀ ਤੋਂ ਫਿਰੋਜ਼ਪੁਰ ਕੈਂਟ ਨੂੰ ਜਾਂਦੀ ਟ੍ਰੇਨ ਰੱਦ ਕਰ ਦਿੱਤੀ ਗਈ। ਕਪੂਰਥਲਾ ਹੁਸੈਨਪੁਰ ਖੰਡ ਦੇ ਵਿਚਾਲੇ ਟਰੈਕ ਪਾਣੀ ਦੇ ਵਿੱਚ ਡੁੱਬ ਗਏ ਨੇ, ਇਸ ਦੀ ਵਜ੍ਹਾ ਦੇ ਨਾਲ ਇਹਨਾਂ ਨੂੰ ਰੱਦ ਕੀਤਾ ਗਿਆ। ਤਾਂ ਟਰੈਕ ਦੇ ਵਿੱਚ ਪਾਣੀ ਭਰਨ ਅਤੇ ਸੇਸ ਕਟਿੰਗ ਕਾਰਨ ਰੇਲਾਂ ਨੂੰ ਰੱਦ ਕਰ ਦਿੱਤਾ ਗਿਆ। ਪਾਣੀ ਇੰਨਾ ਜ਼ਿਆਦਾ ਆ ਚੁੱਕਿਆ ਹੈ ਤਾਂ ਜਿੱਥੇ ਘਰ ਖੇਤ ਡੁੱਬੇ ਨੇ ਤਾਂ ਉੱਥੇ ਦੂਸਰੇ ਪਾਸੇ ਟਰੈਕ ਵੀ ਡੁੱਬਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇਸ ਦੀ ਵਜ੍ਹਾ ਦੇ ਨਾਲ ਹੁਣ ਰੇਲਾਂ ਨੂੰ ਵੀ ਰੱਦ ਕਰਨਾ ਪੈ ਰਿਹਾ ਹੈ, ਯਾਨੀ ਕਿ ਕਨੈਕਟੀਵਿਟੀ ਜਿਹੜੀ ਹੈ ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਸ ਵੇਲੇ ਜ਼ੀਰੋ ਤੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਸੁਭਾਵਿਕ ਤੌਰ ਤੇ ਹਰ ਚੀਜ਼ ਪ੍ਰਭਾਵਿਤ ਹੋ ਰਹੀ ਹੈ, ਤਾਂ ਜਿੱਥੇ ਆਰਥਿਕਤਾ ਤੇ ਹੁਣ ਅਸਰ ਪੈਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਜੇਕਰ ਰੇਲਾਂ ਰੱਦ ਹੋਣਗੀਆਂ ਤਾਂ ਮਾਲ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਨਹੀਂ ਇੱਥੇ ਆਣਾ ਹੋਏਗਾ। ਤਾਂ ਇਸ ਕਰਕੇ ਸਿੱਧੇ ਤੌਰ ਤੇ ਲੋਕ ਪ੍ਰਭਾਵਿਤ ਹੋਣਗੇ, ਉਹਨਾਂ ਦੀਆਂ ਜੇਬਾਂ ਤੇ ਅਸਰ ਪਏਗਾ ਔਰ ਰੇਲਾਂ ਜਿਹੜੀਆਂ ਨੇ ਉਹ ਉਹਨਾਂ ਦੀ ਰਫ਼ਤਾਰ ਹੁਣ ਰੁਕਦੀ ਹੋਈ ਨਜ਼ਰ ਆ ਰਹੀ ਹੈ। ਇਹ ਹਾਲਾਤ ਬਣ ਚੁੱਕੇ ਨੇ ਫਿਰੋਜ਼ਪੁਰ ਦੇ। ਫਿਰੋਜ਼ਪੁਰ ਇਸ ਵੇਲੇ ਬਹੁਤ ਹੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਪੂਰਾ ਮਾਰ ਹੇਠ ਹੈ। ਹਾਲਾਂਕਿ ਬਹੁਤ ਜ਼ਿਆਦਾ ਜ਼ਿਲ੍ਹੇ ਨੇ ਅਜਿਹੇ ਸੱਤ ਤੋਂ ਅੱਠ ਜਿਹੜੇ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਔਰ ਹੁਣ ਤਾਂ ਪੂਰਾ ਪੰਜਾਬ ਹੀ ਆਫਤ ਪ੍ਰਭਾਵਿਤ ਐਲਾਨ ਕਰ ਦਿੱਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਇਹ ਵੱਡੀ ਖਬਰ ਹੈ, ਫਿਰੋਜ਼ਪੁਰ ਦੇ ਵਿੱਚ ਰੇਲ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਜਲੰਧਰ ਜਾਣ ਵਾਲੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਹੋਈਆਂ ਨੇ। ਟ੍ਰੇਨ ਨੰਬਰ ਚੁਹੱਤਰ ਨੌ ਸੌ ਇਕੱਤੀ, ਟ੍ਰੇਨ ਨੰਬਰ ਚੁਹੱਤਰ ਨੌ ਸੌ ਚੌਂਤੀ, ਚੁਹੱਤਰ ਨੌ ਸੌ ਪੈਂਤੀ ਇਹਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ ਕਿਉਂਕਿ ਕਪੂਰਥਲਾ ਹੁਸੈਨਪੁਰ ਖੰਡ ਦੇ ਵਿਚਾਲੇ ਜੋ ਟਰੈਕ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਹੈ।
पिछले कुछ दिनों में पंजाब, हिमाचल तथा जम्मू कश्मीर क्षेत्र में हो रही लगातार भारी बारिश के कारण रेल यातायात प्रभावित हुआ है। जलंधर फिरोजपुर छावनी, अमृतसर डेरा बाबा नानक, जलंधर नकोदर आदि रेल खंडों में जल भराव की स्थिति उत्पन्न होने के कारण रेल यात्रियों की सुरक्षा को ध्यान में रखते हुए रेलवे ने एहतियातन कदम उठाए हैं। फिरोजपुर मंडल की सोलह ट्रेनें रद्द की गई हैं। छः ट्रेनों को शॉर्ट टर्मिनेट किया गया है, छः ट्रेनों को शॉर्ट ओरिजिनेट किया गया है तथा चार ट्रेनों के मार्ग में परिवर्तन किया गया है। रेल यात्रियों को प्रभावित ट्रेनों की जानकारी मिलती रहे, इसके लिए स्टेशनों पर हेल्प डेस्क की व्यवस्था और पब्लिक एड्रेस सिस्टम के माध्यम से उद्घोषणा की जा रही है। जैसे जैसे आगे स्थिति में परिवर्तन आएगा, उसके अनुसार यात्रियों की सुरक्षा एवं सुविधा को ध्यान में रखते हुए उचित कदम उठाए जाएंगे। ट्रेनों के cancellation, short termination, short origination आदि की विस्तृत जानकारी के लिए आप हमारे सोशल मीडिया प्लेटफॉर्म व एन टी एस के माध्यम से और अधिक जानकारी प्राप्त कर सकते हैं। धन्यवाद।
ਅੱਗੇ ਵਧਦੇ, ਵੱਡੀ ਖਬਰ ਕਪੂਰਥਲਾ ਤੋਂ ਆ ਰਹੀ ਹੈ, ਜਿੱਥੇ ਸਤਲੁਜ ਦਾ ਆਰਜੀ ਬੰਨ ਟੁੱਟਿਆ ਹੈ। ਪਿੰਡ ਮਨੂ ਮਾਛੀ ਦੇ ਵਿੱਚ ਆਰਜੀ ਬੰਨ ਟੁੱਟਿਆ ਹੈ। ਹਜ਼ਾਰਾਂ ਹੀ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਹਾਲਾਤ ਕਪੂਰਥਲਾ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਸਤਲੁਜ ਨੂੰ ਲੈ ਕੇ ਅਲਰਟ ਜਿਹੜਾ ਹੈ ਪਹਿਲਾਂ ਹੀ ਜਾਰੀ ਕੀਤਾ ਗਿਆ ਸੀ। ਇਹ ਕਹਿ ਲਈਏ ਕਿ ਇਹ ਕਹਿ ਦਿੱਤਾ ਗਿਆ ਸੀ ਕਿ ਜਿਹੜੇ ਸਤਲੁਜ ਦੇ ਕੰਢੇ ਬਣੇ ਹੋਏ ਘਰ ਨੇ ਜਾਂ ਫਿਰ ਉੱਥੇ ਰਹਿ ਰਹੇ ਲੋਕ ਨੇ, ਆਪਣੇ ਘਰਾਂ ਨੂੰ ਛੱਡ ਕੇ ਚਲੇ ਜਾਣ, ਕਿਉਂਕਿ ਸਿੱਧੇ ਤੌਰ ਤੇ ਜਿੰਨਾ ਜ਼ਿਆਦਾ ਪਾਣੀ ਦਾ ਪੱਧਰ ਵਧਿਆ, ਭਾਖੜਾ ਡੈਮ ਚੋਂ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ ਹੈ, ਤਾਂ ਸਤਲੁਜ ਦਾ ਹੁਣ ਆਰਜੀ ਬੰਨ ਟੁੱਟਿਆ ਹੈ। ਪਿੰਡ ਮੰਨੂ ਮਾਛੀ ਦੱਸਿਆ ਜਾ ਰਿਹਾ ਜਿੱਥੇ ਆਰਜੀ ਬੰਨ ਟੁੱਟਿਆ ਔਰ ਇਹ ਤਸਵੀਰਾਂ ਨੇ, ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ। ਬੇਹੱਦ ਹੀ ਜ਼ਿਆਦਾ ਆਪਣੇ ਫਲੋ ਦੇ ਵਿੱਚ ਪਾਣੀ ਪੂਰਾ ਉਫਾਨ ਤੇ ਹੈ। ਹਜ਼ਾਰਾਂ ਏਕੜ ਫਸਲ ਜਿਹੜੀ ਹੈ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਔਰ ਖੇਤ ਪੂਰੇ ਜਲ ਥਲ ਹੋ ਚੁੱਕੇ ਨੇ, ਇੱਕ ਪੱਧਰ ਹੋ ਚੁੱਕੇ ਨੇ। ਯਾਨੀ ਕਿ ਇੰਨਾ ਜ਼ਿਆਦਾ ਪਾਣੀ ਹੈ, ਇਹ ਪਛਾਣ ਕਰਨੀ ਔਖੀ ਹੋ ਗਈ ਹੈ ਕਿ ਖੇਤ ਕਿਹੜਾ ਹੈ ਔਰ ਪਿੰਡ ਦੀ ਜਿਹੜੀ ਸੜਕ ਹੈ ਉਹ ਕਿਹੜੀ ਹੈ। ਇੰਨਾ ਜ਼ਿਆਦਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਆ ਚੁੱਕਿਆ ਹੈ। ਇਹ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਜੋ ਬਹੁਤ ਹੀ ਚਿੰਤਾਜਨਕ ਤਸਵੀਰ ਹੈ ਆਉਣ ਵਾਲੇ ਸਮੇਂ ਦੇ ਲਈ ਵੀ ਔਰ ਮੌਜੂਦਾ ਦੇ ਲਈ ਵੀ, ਕਿਉਂਕਿ ਇੱਥੇ ਖਤਰਾ ਉਦੋਂ ਵੀ ਕਾਫੀ ਜ਼ਿਆਦਾ ਹੋ ਜਾਂਦਾ ਜਦੋਂ ਆਮ ਲੋਕ ਉੱਥੇ ਹੁੰਦੇ ਨੇ ਤਾਂ ਉੱਥੇ ਜਾਨੀ ਨੁਕਸਾਨ ਦਾ ਵੀ ਬਹੁਤ ਡਰ ਹੁੰਦਾ ਹੈ, ਇਸ ਕਰਕੇ ਬਹੁਤ ਹੀ ਧਿਆਨ ਰੱਖਣਾ ਹੋਏਗਾ। ਇਹ ਵਾਰ-ਵਾਰ ਪ੍ਰਸ਼ਾਸਨ ਕਹਿ ਰਿਹਾ ਹੈ, ਜਿੱਥੇ ਬਹੁਤ ਜ਼ਿਆਦਾ ਫਲੋ ਲੱਗਦਾ ਹੋਏ ਪਾਣੀ ਦਾ ਤਾਂ ਉੱਥੇ ਬਿਲਕੁਲ ਵੀ ਨੇੜੇ ਨਾ ਜਾਇਆ ਜਾਵੇ। ਤਾਂ ਇਹ ਤਸਵੀਰਾਂ ਨੇ ਮਨੂਮਾਛੀ ਪਿੰਡ ਦੀਆਂ, ਕਪੂਰਥਲਾ ਦੀਆਂ। ਆਰਜੀ ਬੰਨ ਇੱਥੇ ਟੁੱਟਿਆ ਹੈ। ਪਿੰਡ ਮਨੂਮਾਛੀ ਹੈ ਜਿੱਥੇ ਆਰਜੀ ਬੰਨ ਟੁੱਟਿਆ ਔਰ ਹਜ਼ਾਰਾਂ ਹੀ ਏਕੜ ਵੇਖਿਆ ਜਾ ਸਕਦਾ ਹੈ ਪਾਣੀ ਪੂਰਾ ਸੈਲਾਬ ਦੇ ਨਾਲ ਇੱਕ ਪੂਰਾ ਉਫਾਨ ਤੇ ਇਸ ਵੇਲੇ ਆਪਣਾ ਜਿਹੜਾ ਹੈ ਪ੍ਰਚੰਡ ਰੂਪ ਧਾਰਨ ਕੀਤਾ ਹੋਇਆ ਹੈ, ਜੋ ਫਸਲਾਂ ਨੂੰ ਤਬਾਹ ਕਰ ਚੁੱਕਿਆ ਹੈ। ਸੰਦੀਪ ਓਬਰੋਏ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੰਦੀਪ, ਕੀ ਹੈ ਜਾਣਕਾਰੀ, ਉਸ ਮੌਜੂਦਾ ਸਥਿਤੀ ਕੀ ਹੈ?
ਜਿਹੜੀ ਮੌਜੂਦਾ ਸਥਿਤੀ ਹੈ ਜੀ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਬਿਆਸ ਦਾ ਕਹਿਰ ਹੈ ਉਹ ਅਜੇ ਤੱਕ ਜਾਰੀ ਹੈ ਔਰ ਸੁਲਤਾਨਪੁਰ ਦੇ ਬਿਲਕੁਲ ਅਖੀਰ ਦੇ ਵਿੱਚ ਜਿਹੜੇ ਪਿੰਡ ਪੈਂਦੇ ਨੇ ਮਨੂ ਮਾਛੀ, ਉੱਥੇ ਵੀ ਇੱਕ ਆਰਜੀ ਬੰਨ ਸੀਗਾ ਜਿਹੜਾ ਕਿਸਾਨਾਂ ਵੱਲੋਂ ਲਗਾਇਆ ਗਿਆ ਸੀ ਆਪਣੇ ਖੇਤਾਂ ਨੂੰ ਸੁਰੱਖਿਅਤ ਕਰਨ ਵਾਸਤੇ। ਜਿੱਦਾਂ ਪਿੱਛੋਂ ਡੈਮਾਂ ਤੋਂ ਪਾਣੀ ਜ਼ਿਆਦਾ ਆ ਰਿਹਾ ਤਾਂ ਉਸ ਦੇ ਚਲਦਿਆਂ ਅੱਜ ਇਹ ਬੰਨ ਵੀ ਟੁੱਟ ਗਿਆ ਹੈ ਔਰ ਉਸ ਤੋਂ ਬਾਅਦ ਇਹ ਜਿਹੜਾ ਪਾਣੀ ਹੈ ਅਗਲੇ ਜ਼ਿਲ੍ਹਿਆਂ ਨੂੰ ਜਾਣਾ ਸ਼ੁਰੂ ਹੋ ਗਿਆ, ਜਿਹਦੇ ਚ ਤਰਨ ਤਾਰਨ ਉਸ ਤੋਂ ਬਾਅਦ ਅਗਲੇ ਜ਼ਿਲ੍ਹੇ ਵੀ ਪ੍ਰਭਾਵਿਤ ਹੋਣਗੇ ਔਰ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੰਦੀਪ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਇਹ ਤਸਵੀਰ ਹੈ ਇਸ ਵੇਲੇ ਔਰ ਅੱਗੇ ਜਿਹੜੀ ਮਾਰ ਕਰੇਗਾ ਇਹ ਪਾਣੀ, ਜੋ ਜਾਣਕਾਰੀ ਮੇਰੇ ਸਹਿਯੋਗੀ ਦੇ ਰਹੇ ਸੀ, ਤਰਨ ਤਾਰਨ ਦੇ ਵੱਲ ਵੀ ਪਾਣੀ ਜਿਹੜਾ ਹੈ ਉਹ ਅੱਗੇ ਜਾਏਗਾ। ਤਾਂ ਡੈਮਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵਧਿਆ, ਇਸ ਦੀ ਵਜ੍ਹਾ ਦੇ ਨਾਲ ਪਾਣੀ ਛੱਡਿਆ ਗਿਆ ਹੈ। ਅੱਜ ਭਾਖੜਾ ਦੇ ਵਿੱਚੋਂ ਵੀ ਪਾਣੀ ਛੱਡਿਆ ਗਿਆ ਹੈ। ਤਾਂ ਸਿੱਧੇ ਤੌਰ ਤੇ ਹੁਣ ਇਹ ਜ਼ਿਲ੍ਹੇ ਜਿਹੜੇ ਨੇ ਉਹ ਬੇਹੱਦ ਪ੍ਰਭਾਵਿਤ ਹੋ ਰਹੇ ਨੇ। ਉਧਰ ਅਜਨਾਲਾ ਦੇ ਵਿੱਚ ਹਾਲਾਤ ਖਰਾਬ ਨੇ। ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਦੇਖਦੇ ਹਾਂ।
ਆ ਬਿਲਕੁਲ ਪਾਣੀ ਦਾ ਪੱਧਰ ਥੋੜਾ ਘਟਿਆ ਜ਼ਰੂਰ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹਾਲੇ ਵੀ ਉਸੇ ਤਰ੍ਹਾਂ ਹੀ ਬਰਕਰਾਰ ਨੇ। ਔਰ ਇਸ ਵੇਲੇ ਮੈਂ ਇੱਕ ਟਰੈਕਟਰ ਦੇ ਉੱਤੇ ਬੈਠ ਕੇ ਉਹਨਾਂ ਪਿੰਡਾਂ ਤੱਕ ਪਹੁੰਚ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਹਾਲੇ ਲੋਕਾਂ ਨੂੰ ਮਦਦ ਦੀ ਲੋੜ ਹੈ। ਔਰ ਕਈ ਥਾਵਾਂ ਤੇ ਕਿਹਾ ਜਾ ਰਿਹਾ ਕਿ ਮਦਦ ਪਹੁੰਚੀ ਵੀ ਨਹੀਂ। ਇੱਕ ਵਾਰ ਤਸਵੀਰ ਦਿਖਾ ਦਿਆਂ ਕਿ ਇਸ ਟਰਾਲੀ ਦੇ ਵਿੱਚ ਕੁਝ ਬੀਬੀਆਂ ਵੀ ਨੇ, ਨੌਜਵਾਨ ਨੇ। ਤਾਂ ਲਗਾਤਾਰ ਲੋਕਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਘਰਾਂ ਦੇ ਵਿੱਚ, ਕਿਉਂਕਿ ਜਿਹੜੀ ਸੜਕ ਤੋਂ ਅਸੀਂ ਹੁਣ ਨਿਕਲ ਕੇ ਆਏ ਆ ਉਸ ਸੜਕ ਦੇ ਉੱਤੇ ਵੀ ਚਾਰ ਤੋਂ ਪੰਜ ਫੁੱਟ ਪਾਣੀ ਜਿਹੜਾ ਹਾਲੇ ਵੀ ਨਜ਼ਰ ਆ ਰਿਹਾ ਹੈ। ਔਰ ਇਹ ਲੋਕ ਕਿਉਂਕਿ ਇਹਨਾਂ ਦਾ ਜਿਹੜਾ ਘਰ ਹੈ ਉਹ ਦੂਰ ਹੈ ਔਰ ਜਿਸ ਜਗ੍ਹਾ ਦੇ ਉੱਤੇ ਰਾਹਤ ਕੈਂਪ ਬਣਾਏ ਗਏ ਨੇ ਜਥੇਬੰਦੀਆਂ ਵੱਲੋਂ, ਤਾਂ ਉੱਥੇ ਇਹ ਲੋਕ ਆਪਣਾ ਟਰੈਕਟਰ ਟਰਾਲੀ ਲੈ ਕੇ ਪਹੁੰਚੇ। ਕੁਝ ਬਾਂਸ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਰੱਖੇ ਹੋਏ ਨੇ, ਕਿਉਂਕਿ ਘਰਾਂ ਦੀਆਂ ਛੱਤਾਂ ਦੇ ਉੱਤੇ ਟੈਂਪਰੇਰੀ ਜਿਹੜੇ ਤੰਬੂ ਲਗਾ ਕੇ, ਤਰਪਾਲਾਂ ਪਾ ਕੇ ਇਹ ਲੋਕ ਰਹਿਣ ਦੇ ਲਈ ਮਜਬੂਰ ਨੇ। ਔਰ ਇਸ ਪਾਸੇ ਦੀ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸਾਰੇ ਜਿਹੜੇ ਖੇਤ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਤਾਂ ਕੋਸ਼ਿਸ਼ ਜਿਹੜੇ ਸਥਾਨਕ ਲੋਕ ਨੇ ਉਹਨਾਂ ਦੇ ਨਾਲ ਕਰਨ ਦੀ ਵੀ ਕਰਾਂਗੇ, ਪਰ ਇਹ ਹਾਲਾਤ ਤੁਸੀਂ ਦੇਖੋ ਕਿ ਇਹ ਸਾਰੇ ਦੇ ਸਾਰੇ ਖੇਤ ਨੇ ਕਿਸਾਨਾਂ ਦੇ ਜਿਹੜੇ ਇਸ ਵੇਲੇ ਦਰਿਆ ਦਾ ਰੂਪ ਧਾਰਨ ਕਰ ਚੁੱਕੇ ਨੇ। ਜਿਹੜੇ ਵੀਰ ਨੇ ਇਸ ਟਰੈਕਟਰ ਨੂੰ ਚਲਾ ਰਹੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਅੱਗੇ ਕਿਹੜੇ ਕਿਹੜੇ ਪਿੰਡ ਔਰ ਕੀ ਹਾਲਾਤ ਨੇ ਉੱਥੇ?
ਵੀਰ ਜੀ, ਇਹ ਤਲਵੰਡੀ ਤੋਂ ਲੈ ਕੇ ਸਾਰੇ ਨਾਲੋਂ ਤੁਸੀਂ ਵੀਹ ਬਾਈ ਕਿਲੋਮੀਟਰ ਦੇ ਲਾਗੇ ਬੰਨੇ ਤਾਰਾਂ ਦੇ ਤਾਂ ਤਾਂ ਕੁਝ ਵੀ ਨਹੀਂ ਬਚਿਆ ਮੰਨ ਲਓ ਤੁਸੀਂ।
ਜਿਹੜਾ ਬਾਰਡਰ ਤੇ ਉੱਤੇ ਪਾਣੀ।
ਹਾਂਜੀ, ਆ ਲਾਗੇ ਡੇਰੇ ਵਾਲੇ ਆ ਵੀਰ, ਇਹਨਾਂ ਨੂੰ ਕਰੋ ਗੱਲ। ਆ ਜਾਓ ਵੀਰੇ।
ਤਾਂ ਬਿਲਕੁਲ ਇਹ ਲੋਕ ਤੁਸੀਂ ਦੇਖੋ ਜਿਹੜੇ ਇਹਨਾਂ ਘਰਾਂ ਦੇ ਵਿੱਚ ਰਹਿ ਰਹੇ ਨੇ, ਤਾਂ ਪਾਣੀ ਦੇ ਨਾਲ ਬਹੁਤ ਬੁਰੇ ਹਾਲਾਤ ਨੇ ਇਸ ਵੇਲੇ। ਵੀਰ ਜੀ, ਕੀ ਇਸ ਵੇਲੇ ਮਾਹੌਲ ਆ? ਲੋਕਾਂ ਤੱਕ ਚੀਜ਼ਾਂ ਪਹੁੰਚ ਰਹੀਆਂ? ਕਿਉਂਕਿ ਜਥੇਬੰਦੀਆਂ ਬੜੀਆਂ ਆ ਰਹੀਆਂ, ਪਰ ਹਾਲੇ ਵੀ ਕਈ ਲੋਕਾਂ ਤੱਕ ਮਦਦ ਨਹੀਂ ਪਹੁੰਚ ਰਹੀ।
ਮਾਹੌਲ ਤਕਰੀਬਨ ਠੀਕ ਆ ਜੀ, ਅੱਗੇ ਤੋਂ ਫੁੱਟ ਪਾਣੀ ਲੱਥ ਗਿਆ ਤੇ ਤਕਰੀਬਨ ਜਿਹੜਾ ਰਾਸ਼ਨ ਹੈ ਲੋਕਾਂ ਤੱਕ ਪਹੁੰਚ ਗਿਆ। ਜ਼ਿਆਦਾ ਚਾਰੇ ਦੀ ਤੇ ਤੂੜੀ ਦੀ ਲੋੜ ਆ, ਉਹ ਵੀ ਇਹ ਤਕਰੀਬਨ ਪੂਰੀ ਇਨਕੁਆਇਰੀ ਕਰਕੇ ਉਹਨੂੰ ਦਿੱਤਾ ਜਾਵੇ ਜਿਹਨੂੰ ਲੋੜ ਆ।
ਯਾਨੀ ਕਿ ਕੁਝ ਲੋਕ ਨਜਾਇਜ਼ ਜਿਨ੍ਹਾਂ ਕੋਲ ਡੰਗਰ ਵੀ ਨਹੀਂ, ਉਹ ਵੀ ਲੈ ਰਹੇ।
ਹਾਂ, ਨਜਾਇਜ਼ ਨਜਾਇਜ਼ ਫਾਇਦਾ ਵੀ ਚੁੱਕਿਆ ਜਾਣ ਡਿਆ। ਬਾਕੀ ਇਹ ਆ ਵੀ ਜਿਹਨੂੰ ਵੀ ਲੋੜ ਆ, ਇਨਕੁਆਇਰੀ ਕਰਕੇ ਉਹਨੂੰ ਸਮਾਨ ਦਿੱਤਾ ਜਾਵੇ।
ਤਾਂ ਬਿਲਕੁਲ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਲੋਕ ਜਿਨ੍ਹਾਂ ਦੇ ਕੋਲ ਪਸ਼ੂ ਨਹੀਂ ਹਨ, ਉਹ ਵੀ ਚਾਰਾ ਇਕੱਠਾ ਕਰ ਰਹੇ ਨੇ ਔਰ ਇਹ ਵੀ ਖਬਰਾਂ ਮੰਦਭਾਗੀਆਂ ਆ ਰਹੀਆਂ ਨੇ ਕਿ ਉਹਨਾਂ ਵੱਲੋਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਵੇਚਣ ਦਾ ਕੰਮ ਕੀਤਾ ਜਾ ਰਿਹਾ। ਇੱਥੇ ਬੀਬੀਆਂ ਵੀ ਨੇ ਸਾਡੇ ਨਾਲ ਇਸ ਟਰੈਕਟਰ ਦੇ ਟਰਾਲੀ ਦੇ ਵਿੱਚ। ਬੀਬੀ ਜੀ, ਕੀ ਅੱਗੇ ਹਾਲਾਤ ਕੀ ਨੇ, ਥੋੜਾ ਜਿਹਾ ਇਹ ਦੱਸ ਦਿਓ ਕਿ ਹੁਣ ਪਾਣੀ ਘਟਿਆ, ਮੁਸ਼ਕਲਾਂ ਘਟੀਆਂ ਜਾਂ ਹਾਲੇ ਵੀ ਹੋਣੀਆਂ?
ਅਜੇ ਤੁਸੀਂ ਜਾ ਕੇ ਹਾਲਾਤ ਦੇਖ ਸਕਦੇ ਹੋ, ਉੱਥੇ ਲਾਈਵ ਤੁਹਾਨੂੰ ਆਪਣੇ ਘਰ ਹੀ ਲੈ ਕੇ ਜਾ ਰਹੇ ਆ। ਤੁਸੀਂ ਜਾ ਕੇ ਸਾਡੇ ਹਾਲਾਤ ਵੇਖੋ, ਸਾਡੇ ਪਸ਼ੂਆਂ ਦੇ ਹਾਲਾਤ ਵੇਖੋ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਕੀ ਹਾਲਾਤ ਆ ਘਰਾਂ ਦੇ।
ਪਸ਼ੂਆਂ ਦਾ ਚਾਰਾ ਮਿਲ ਰਿਹਾ?
ਥੋੜਾ ਬਹੁਤ ਮਿਲਿਆ, ਬਹੁਤਾ ਜਿਹੜਾ ਸਿਫਾਰਸ਼ੀ ਲੋਕਾਂ ਕੋਲ ਜਾ ਰਿਹਾ ਹੈ, ਸਾਡੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ। ਪਸ਼ੂਆਂ ਦੇ ਹਿਸਾਬ ਤੇ ਜਿੰਨੇ ਪਸ਼ੂ ਆ ਓਨਾ ਚਾਰਾ ਸਾਨੂੰ ਪਰਯਾਪਤ ਨਹੀਂ ਮਿਲ ਰਿਹਾ।
ਯਾਨੀ ਕਿ ਲੋਕ ਇਸ ਮਾਹੌਲ 'ਚ ਵੀ ਨਜਾਇਜ਼ ਫਾਇਦਾ ਚੁੱਕ ਰਹੇ।
ਨਜਾਇਜ਼ ਫਾਇਦਾ ਜ਼ਰੂਰ ਚੁੱਕਿਆ ਜਾ ਰਿਹਾ, ਲੋਕੀ ਉਹੀ ਲੈ ਕੇ ਵੇਚਿਆ ਜਾ ਰਿਹਾ ਹੈ। ਉਹ ਸਭ ਕੁਝ ਪਿੱਛੋਂ ਆ ਰਿਹਾ ਹੈ ਮਲਵਈ ਭਰਾਵਾਂ ਵੱਲੋਂ, ਫਿਰੋਜ਼ਪੁਰ ਤੇ ਬਰਨਾਲੇ ਵੱਲੋਂ ਬਹੁਤ ਸਾਡੇ ਕੋਲ ਆਇਆ ਹੈ, ਪਰ ਬਹੁਤਾ ਜ਼ਿਆਦਾ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਮੋਹਤਬਾਰਾਂ ਵੱਲੋਂ।
ਤਾਂ ਬਿਲਕੁਲ ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਦੇ ਉੱਤੇ ਧਿਆਨ ਦੇਣ ਦੀ ਵੀ ਲੋੜ ਹੈ, ਕਿਉਂਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਕਿ ਕੁਝ ਲੋਕ ਜਿਹੜੀਆਂ ਰਾਸ਼ਨ ਵਾਲੀਆਂ ਜਾਂ ਰਾਹਤ ਸਮੱਗਰੀ ਵਾਲੀਆਂ ਟਰਾਲੀਆਂ ਨੇ ਉਹਨਾਂ ਨੂੰ ਟੁੱਟ ਕੇ ਪੈ ਜਾਂਦੇ ਨੇ ਔਰ ਸਮਾਨ ਜੋ ਹੈ ਨਜਾਇਜ਼ ਤਰੀਕੇ ਦੇ ਨਾਲ ਜੋ ਹੈ ਅਸੀਂ ਕਹਿ ਸਕਦੇ। ਤਾਂ ਇੱਥੇ ਹਾਲਾਤ ਤੁਸੀਂ ਦੇਖੋ ਕਿ ਲੋਕਾਂ ਨੇ ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਸੜਕ ਦੇ ਉੱਤੇ ਹੀ ਜੋ ਹੈ ਬੰਨਿਆ ਹੋਇਆ, ਤੂੜੀ ਨਜ਼ਰ ਆ ਰਹੀ ਹੈ, ਤੂੜੀ ਨੂੰ ਤਰਪਾਲ ਦੇ ਨਾਲ ਢੱਕ ਕੇ ਇਹ ਵੀਰ ਜਿਹੜੇ ਨੇ, ਤੁਸੀਂ ਦੇਖੋਗੇ ਇੱਕ ਟਰਾਲੀ ਜਿਹੜੀ ਹੈ ਉਹ ਨਜ਼ਰ ਆ ਰਹੀ, ਕਿਉਂਕਿ ਇਸ ਪਾਸੇ ਦੇ ਹਾਲਾਤ ਹੁਣ ਮੈਂ ਟਰਾਲੀ ਤੋਂ ਹੇਠਾਂ ਉਤਰ ਕੇ ਤੁਹਾਨੂੰ ਮੌਜੂਦਾ ਜਿਹੜੇ ਹਾਲਾਤ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਤਾਂ ਇਹ ਤੁਸੀਂ ਦੇਖੋ ਕਿ ਇਹਨਾਂ ਵੱਲੋਂ ਪਾਣੀ ਅੱਗੇ ਬਹੁਤ ਜ਼ਿਆਦਾ ਡੇਰਾ ਤੁਸੀਂ ਦੇਖੋ ਕਿ ਪਾਣੀ 'ਚ ਡੁੱਬਿਆ ਹੋਇਆ, ਤਾਂ ਉਸ ਕਰਕੇ ਇਹਨਾਂ ਵੱਲੋਂ ਇਹ ਸੜਕ ਦੇ ਉੱਤੇ ਤੂੜੀ ਜਿਹੜੀ ਆ ਉਹ ਰੱਖੀ ਹੋਈ ਆ, ਡੰਗਰ ਨੇ, ਤਾਂ ਚਾਰੇ ਦੀ ਇੱਕ ਵੱਡੀ ਸਮੱਸਿਆ ਆ ਰਹੀ ਹੈ। ਪਰ ਕੁਝ ਲੋਕ ਇਸ ਔਖੇ ਦੌਰ ਦੇ ਵਿੱਚ ਵੀ ਗਲਤ ਤਰੀਕੇ ਦੇ ਨਾਲ ਜਿਹੜਾ ਸਮਾਨ ਹੈ, ਕਿਉਂਕਿ ਮਾਲਵੇ ਖੇਤਰ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ ਦੇ ਲਈ ਇੱਥੇ ਪਹੁੰਚ ਰਹੇ ਨੇ। ਤਾਂ ਵੀਰ ਨਾਲ ਗੱਲ ਕਰਦੇ ਆ। ਵੀਰ ਜੀ, ਹਾਲਾਤ ਤਾਂ ਇਸ ਵੇਲੇ ਸਾਰਿਆਂ ਨੂੰ ਨਜ਼ਰ ਆ ਹੀ ਰਹੇ ਆ, ਪਰ ਕਈ ਲੋਕ ਹਾਲੇ ਵੀ ਇਸ ਮਾਹੌਲ ਦੇ ਵਿੱਚ ਵੀ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਚੀਜ਼ਾਂ ਨਹੀਂ ਪਹੁੰਚ ਰਹੀਆਂ। ਔਰ ਤੁਹਾਡੇ ਕਿੰਨੇ ਡੰਗਰ ਨੇ ਔਰ ਕਿੰਨੇ ਕੁ ਚਾਰੇ ਦੀ ਲੋੜ ਹੈ?
ਮੇਰੇ ਚਾਰਾ ਬਾਈ ਦੇ ਡੰਗਰ ਇੱਕ ਗਾਂ।
ਦੇ ਵੀਰੇ, ਸਾਡਾ ਤਾਂ ਹਾਲੇ ਹੁਣ ਸਾਨੂੰ ਦਿੱਕਤ ਆਉਣੀ ਆ। ਮੇਰੀਆਂ ਉਹ ਵੇਖੋ ਟਰਾਲੀਆਂ ਗਾੜੀ, ਟਰਾਲੀਆਂ ਤੂੜੀ ਦੀਆਂ ਨੇ, ਬਿਆਸੀ ਦੀਆਂ ਬਿਆਸੀ ਰੁੜ ਗਈਆਂ। ਜਿਹੜੇ ਡੇਰਿਆਂ ਵਾਲੇ ਆ, ਉਹ ਅੰਦਰ ਤੱਕ ਲੈਂਦੇ ਚੀਜ਼ਾਂ, ਤੂੜੀ ਵਗੈਰਾ ਸਾਰਾ ਅੰਦਰ ਤੱਕ ਲੈਂਦੇ ਆ।
ਕਿ ਇੱਥੇ ਪਾਣੀ ਕਿੰਨਾ ਜ਼ਿਆਦਾ, ਤਾਂ ਅਸੀਂ ਅੰਦਰ ਜਾ ਕੇ ਵੀ ਤਸਵੀਰਾਂ ਦਿਖਾਵਾਂਗੇ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਅਸੀਂ, ਕਿਉਂਕਿ ਥੋੜਾ ਇੱਥੇ ਪਾਣੀ ਹੈ, ਪਾਣੀ ਦੇ ਵਿੱਚ ਜਾਣਾ ਪਏਗਾ, ਪਰ ਅਸੀਂ ਇਸ ਦੀ ਪਰਵਾਹ ਕੀਤੇ ਬਗੈਰ ਹਰ ਇੱਕ ਤਸਵੀਰ ਇਸ ਲਈ ਦਿਖਾ ਰਹੇ ਹਾਂ ਕਿਉਂਕਿ ਸਰਕਾਰ ਨੂੰ ਇਹ ਚੀਜ਼ਾਂ ਪਤਾ ਲੱਗਣ। ਤਾਂ ਇੱਥੇ ਬਹੁਤ ਜ਼ਿਆਦਾ ਮਿੱਟੀ ਹੈ, ਗਾਰਾ, ਇਸ ਦੇ ਵਿੱਚ ਚੱਲਣਾ ਵੀ ਮੁਸ਼ਕਿਲ ਹੈ, ਪਰ ਕੋਸ਼ਿਸ਼ ਅਸੀਂ ਲਗਾਤਾਰ ਕਰ ਰਹੇ ਹਾਂ ਕਿਉਂਕਿ ਇੱਥੇ ਤੁਸੀਂ ਦੇਖੋ ਕਿ ਤੁਰਨਾ ਵੀ ਮੁਸ਼ਕਿਲ ਹੈ। ਤਾਂ ਮੈਂ ਇੱਕ ਇੱਥੇ ਤਾਂ ਇੱਥੇ ਚੱਪਲ ਉਤਾਰ ਕੇ ਹੀ ਜੋ ਹੈ ਚੱਲਣਾ ਪਏਗਾ। ਤਾਂ ਇੱਕ ਵਾਰੀ ਮੈਂ ਤੁਸੀਂ ਦੇਖੋ ਕਿ ਅਸੀਂ ਹੁਣ ਇਸ ਜਗ੍ਹਾ ਤੇ ਪਹੁੰਚੇ ਹਾਂ, ਤਾਂ ਇੱਥੇ ਚੱਪਲਾਂ ਜਿਹੜੀਆਂ ਨੇ ਉਹ ਉਤਾਰ ਕੇ ਹੀ ਜੋ ਹੈ ਚੱਲ ਸਕਾਂਗੇ। ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਿੰਨਾ ਕਿੰਨਾ ਹੈ। ਤਾਂ ਇਹ ਜਿਹੜਾ ਪਾਣੀ ਇਸ ਵੇਲੇ ਲੋਕਾਂ ਦੇ ਲਈ ਮੁਸੀਬਤ ਜੋ ਹੈ ਉਹ ਬਣਿਆ ਹੋਇਆ ਹੈ। ਤਾਂ ਇਹ ਹਾਲਾਤ ਨੇ। ਹੁਣ ਤੁਸੀਂ ਦੇਖੋ ਕਿ ਮੇਰੇ ਗੋਡੇ ਗੋਡੇ ਤੱਕ ਪਾਣੀ ਹੈ ਔਰ ਇਸ ਪਾਣੀ ਨੂੰ ਜੋ ਹੈ ਹਾਲੇ ਹੇਠਾਂ ਜਿਹੜਾ ਇਸ ਦਾ ਪੱਧਰ ਹੈ ਘਟਣ ਦੇ ਲਈ ਹਾਲੇ ਸਮਾਂ ਲੱਗ ਸਕਦਾ ਹੈ। ਤਾਂ ਅਜਿਹੇ ਦੇ ਵਿੱਚ ਲੋਕਾਂ ਤੱਕ ਜਿੱਥੇ ਰਾਹਤ ਪਹੁੰਚਾਉਣੀ ਬਹੁਤ ਜ਼ਰੂਰੀ ਹੈ, ਤਾਂ ਅਸੀਂ ਮੈਂ ਵੀਰ ਨੂੰ ਬੇਨਤੀ ਕੀਤੀ ਹੈ। ਤਾਂ ਕਿੰਨੀ ਕੁ ਮੁਸ਼ਕਲ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਅਸੀਂ ਤੇ
ਬਹੁਤ ਮੁਸ਼ਕਲ ਹੈ ਭਾਈ, ਬਹੁਤ ਮੁਸ਼ਕਲ ਹੈ। ਅੱਜ ਛੇ ਸੱਤ ਦਿਨ ਹੋ ਗਏ ਐਸੇ ਇੱਦਾਂ ਹੀ ਰਹਿੰਦੇ ਆ। ਸਾਡੇ ਪਸ਼ੂ ਮਰਦੇ ਜਾਂਦੇ ਆ ਭੁੱਖ ਦੇ ਵਜ੍ਹਾ ਨਾਲ। ਅਸੀਂ ਲੋਕਾਂ ਦੀ ਸੇਵਾ ਕਰਦੇ ਰਹੇ ਬਾਹਰ, ਉਹ ਰਾਤੋਂ ਰਾਤ ਪਾਣੀ ਹੈਗਾ, ਸਾਨੂੰ ਨਹੀਂ ਪਤਾ ਲੱਗਾ। ਅਸੀਂ ਛੇ ਸੱਤ ਦਿਨ ਰਹੇ ਬਾਹਰ, ਅਸੀਂ ਪੰਜਵੇਂ ਦਿਨ ਡੰਗਰ ਕੱਢੇ ਇੰਨੇ ਨੇ ਪਾਣੀ ਚਾਰ ਚਾਰ ਫੁੱਟ ਚੋਂ। ਦੋ ਪਸ਼ੂ ਮਰ ਗਏ ਆ, ਉਹ ਸੁੱਟ ਕੇ ਆਏ ਹਾਂ। ਹੁਣ ਦੋ ਹੋਰ ਮਰ ਗਏ। ਸਾਡਾ ਬਹੁਤ ਨੁਕਸਾਨ ਹੋਇਆ, ਦੋ ਕਰੋੜ ਦਾ ਨੁਕਸਾਨ ਹੋ ਗਿਆ ਸਾਡਾ। ਸਮਾਨ ਵੀ ਰੁੜ ਗਿਆ ਸਾਡਾ, ਤੂੜੀ ਸਾਰੀ ਰੁੜ ਗਈ, ਬਿਆਸੀ ਟਰਾਲੀਆਂ ਸੀ, ਸਭ ਰੁੜ ਗਈ।
ਤੇ ਜਿਹੜੀ ਜਿਹੜੀ ਤੂੜੀ ਤਾੜੀ ਜਿਹੜੀ ਰੱਖੀ ਉਹ ਵੀ ਰੁੜ ਗਈ।
ਸਾਡਾ ਨੁਕਸਾਨ ਬਹੁਤ ਹੋਇਆ।
ਤਾਂ ਇਹ ਹਾਲਾਤ ਨੇ ਇਹਨਾਂ ਲੋਕਾਂ ਦੇ, ਕਿਉਂਕਿ ਇੱਥੇ ਆ ਕੇ ਇਹ ਹਾਲਾਤ ਦਿਖਾਉਣੇ ਇੰਨੇ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਕਈ ਵਾਰ ਜਿਹੜੀਆਂ ਟਰਾਲੀਆਂ ਨੇ ਉਹ ਸੜਕਾਂ ਤੇ ਜਿਹੜੇ ਪਿੰਡ ਨੇ, ਘਰ ਨੇ, ਉੱਥੋਂ ਤੱਕ ਤਾਂ ਪਹੁੰਚ ਕਰਦੀਆਂ ਨੇ, ਪਰ ਇਹਨਾਂ ਥਾਵਾਂ ਤੇ ਆ ਕੇ ਵੀਰੇ ਮੈਂ ਕਹਾਂਗਾ ਵੀਰ ਨੂੰ ਫੜ ਕੇ ਥੋੜਾ ਜਿਹਾ ਬਾਹੋਂ ਲੈ ਆਓ ਅੱਗੇ। ਤਾਂ ਮੈਂ ਅੱਗੇ ਜਾਣ ਦੀ ਹੁਣ ਕੋਸ਼ਿਸ਼ ਕਰ ਰਿਹਾ ਕਿਉਂਕਿ ਘਰ ਦੇ ਅੰਦਰ ਦੇ ਕੀ ਇਸ ਵੇਲੇ ਹਾਲਾਤ ਨੇ ਉਹ ਦਿਖਾਉਣੇ ਬਹੁਤ ਜ਼ਰੂਰੀ ਨੇ। ਤਾਂ ਇਸ ਵੇਲੇ ਜਿੱਥੇ ਮੈਂ ਚੱਲ ਰਿਹਾ ਇੱਥੇ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਪਾਣੀ ਜੋ ਹੈ ਉਹ ਨਜ਼ਰ ਆ ਰਿਹਾ। ਤਾਂ ਇਹ ਬਹੁਤ ਔਖਾ ਇਸ ਵੇਲੇ ਇਹਨਾਂ ਲੋਕਾਂ ਦੇ ਉੱਤੇ ਸਮਾਂ, ਅਸੀਂ ਕਹਿ ਸਕਦੇ ਹਾਂ ਕਿ ਕੁਦਰਤ ਦੀ ਜਿਹੜੀ ਮਾਰ ਹੈ ਉਹ ਇਹ ਲੋਕ ਝੱਲ ਰਹੇ ਨੇ। ਤਾਂ ਅਸੀਂ ਹੁਣ ਹੌਲੀ-ਹੌਲੀ ਅੱਗੇ ਜਿਹੜਾ ਡੇਰਾ ਹੈ ਉੱਥੇ ਪਹੁੰਚ ਰਹੇ ਹਾਂ, ਕਿਉਂਕਿ ਇਸ ਡੇਰੇ ਤੇ ਪਹੁੰਚ ਕੇ ਇਹਨਾਂ ਦੇ ਹਾਲਾਤ ਸਰਕਾਰ ਤੱਕ ਪਹੁੰਚਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਇੱਕ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੀਡੀਆ ਲਗਾਤਾਰ ਇਸ ਪੂਰੇ ਇਲਾਕੇ ਦੀ ਇੱਕ ਇੱਕ ਜਿਹੜੀ ਤਸਵੀਰ ਹੈ ਉਹ ਸਰਕਾਰ ਤੱਕ ਪਹੁੰਚਾ ਰਿਹਾ ਹੈ, ਪੰਜਾਬ ਦੇ ਲੋਕਾਂ ਤੱਕ ਪਹੁੰਚਾ ਰਿਹਾ। ਪਰ ਕਈ ਵਾਰ ਲੋਕ, ਜੋ ਅਸੀਂ ਕਹਿ ਸਕਦੇ ਹਾਂ ਕਿ ਹਰ ਜਗ੍ਹਾ ਚੰਗੇ ਮਾੜੇ ਲੋਕ ਹੁੰਦੇ ਨੇ, ਜਿੱਥੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ, ਤਾਂ ਕਈ ਲੋਕ ਸੋਚਦੇ ਨੇ ਕਿ ਸ਼ਾਇਦ ਮੀਡੀਆ ਸਿਰਫ ਕਿਨਾਰਿਆਂ ਤੋਂ ਖੜਾ ਹੋ ਕੇ ਤਸਵੀਰਾਂ ਬਸ ਖਿੱਚ ਕੇ ਵਾਪਸ ਚਲਾ ਜਾਂਦਾ, ਜਦ ਕਿ ਅਸੀਂ ਪਹਿਲੇ ਦਿਨ ਤੋਂ ਹੀ ਗਰਾਊਂਡ ਜ਼ੀਰੋ ਦੇ ਉੱਤੇ ਡਟੇ ਹੋਏ ਹਾਂ, ਕਿਉਂਕਿ ਇਸ ਵੇਲੇ ਇਹ ਜਿਹੜੀ ਮਾਰ ਪੰਜਾਬ ਝੱਲ ਰਿਹਾ, ਤਾਂ ਅਜਿਹੇ ਦੇ ਵਿੱਚ ਮੀਡੀਆ ਦੀ ਜਿਹੜੀ ਇੱਕ ਵਧੀਆ ਭੂਮਿਕਾ ਨਿਭਾਉਣਾ ਸਾਡਾ ਫਰਜ਼ ਹੈ, ਤਾਂ ਕਿ ਸਰਕਾਰ ਨੂੰ ਮੌਜੂਦਾ ਜਿਹੜੇ ਗਰਾਊਂਡ ਰਿਐਲਿਟੀ ਹੈ ਉਸ ਬਾਰੇ ਪਤਾ ਲੱਗ ਸਕੇ। ਤਾਂ ਇੱਥੇ ਇੱਕ ਗਾਂ ਸ਼ਾਇਦ ਮਰੀ ਇਸ ਘਰ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਤਾਂ ਜਿਸ ਤਰ੍ਹਾਂ ਵੀਰ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਪਸ਼ੂ ਨੇ, ਤਾਂ ਕਾਫੀ ਅਸੀਂ ਕਹਿ ਸਕਦੇ ਕਿ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਰਹੇ ਨੇ। ਤਾਂ ਇਹ ਤੁਸੀਂ ਦੇਖੋ, ਘਰ ਦੇ ਬਿਲਕੁਲ ਅਸੀਂ ਮੇਨ ਗੇਟ ਤੇ ਪਹੁੰਚ ਚੁੱਕੇ ਹਾਂ। ਤਾਂ ਇੱਥੇ ਤੁਸੀਂ ਦੇਖੋ ਕਿ ਕੀ ਹਾਲਾਤ ਨੇ। ਜਿਹੜੇ ਅਨਾਜ ਕਣਕ ਸਾਂਭਣ ਵਾਲਾ ਡਰਮ ਹੈ ਉਹ ਪਾਣੀ ਦੇ ਨਾਲ ਇਸ ਵੇਲੇ ਗਿੱਲਾ ਹੋਇਆ, ਸਾਰਾ ਸਮਾਨ ਕਣਕ ਵੀ ਇਹਨਾਂ ਦੀ ਰੁੜ ਚੁੱਕੀ ਹੈ। ਤਾਂ ਕਾਫੀ ਭਾਵੁਕ ਕਰਨ ਵਾਲੇ ਹਾਲਾਤ ਨੇ। ਇੱਕ ਗਾਂ ਇਸ ਘਰ ਦੇ ਵਿੱਚ ਵਿਹੜੇ 'ਚ ਮਰੀ ਹੋਈ ਨਜ਼ਰ ਆ ਰਹੀ ਹੈ। ਤਾਂ ਲੋਕ ਇਸ ਵੇਲੇ ਬੜੀ ਔਖੀ ਜ਼ਿੰਦਗੀ ਕੱਟ ਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਸੀਂ ਵੀ ਇੱਥੇ ਪਹੁੰਚੇ ਹਾਂ ਜ਼ਰੂਰ, ਤਾਂ ਹਾਲਾਤ ਕਾਫੀ ਬੁਰੇ ਨੇ। ਤੁਸੀਂ ਦੇਖੋ ਕਿ ਇਹਨਾਂ ਦੇ ਟਿਊਬਵੈੱਲ, ਸਾਰਾ ਸਮਾਨ ਜਿਹੜਾ ਉਹ ਪਾਣੀ ਦੇ ਵਿੱਚ ਡੁੱਬ ਚੁੱਕਿਆ, ਰੁੜ ਚੁੱਕਿਆ। ਵੀਰ, ਕਿੰਨੀ ਕੁ ਤੂੜੀ ਸੀ ਜਾਂ ਤੁਹਾਡਾ ਮੇਰਾ ਖਿਆਲ ਘਰ ਬਣਾ ਰਹੇ ਸੀ ਤੁਸੀਂ, ਇੱਟਾਂ ਬਜਰੀ ਨਜ਼ਰ ਆ ਰਹੀ ਹੈ,
ਬਿਆਸੀ ਟਰਾਲੀਆਂ ਤੂੜੀ ਜਿਹੜੀ ਰੁੜ ਗਈ ਆ, ਆ ਦੋ ਟਿੱਪਰ ਰੇਤ ਦੇ ਸੀ, ਉਹ ਮਲਬਾ ਸੀ, ਮੈਨੂੰ ਸਭ ਕੁਝ ਖਰਾਬ ਹੋ ਗਿਆ।
ਤੇ ਫਸਲ ਦਾ ਕਿੰਨਾ ਕੁ ਨੁਕਸਾਨ ਹੈ?
ਫਸਲ ਦਾ ਸਾਰਾ ਹੋ ਗਿਆ, ਫਸਲ ਖਤਮ ਹੋ ਗਈ ਫਸਲ।
ਕਿੰਨੇ ਕਿੰਨੇ ਏਕੜ ਫਸਲ ਦਾ?
ਆਪ ਨੂੰ ਸੱਤ ਸੱਤ ਏਕੜ ਆਪਣੀ ਕੋ ਠੇਕੇ ਤੇ ਦਸ ਏਕੜ ਹੈ।
ਤਾਂ ਦਸ ਏਕੜ ਇਹਨਾਂ ਦੀ ਫਸਲ, ਕਿਉਂਕਿ ਕੱਲ ਮੈਂ ਕੋਸ਼ਿਸ਼ ਕਰਦਾ, ਕੋਈ ਕੱਪੜਾ ਦਿਓ ਵੀਰ ਜੀ, ਕੈਮਰਾ। ਨਹੀਂ ਨਹੀਂ, ਸਾਫ਼ ਕਰਦਾ। ਮੈਂ ਕੋਸ਼ਿਸ਼ ਕਰਦਾ ਕਿ ਰਾਤ ਵੀ ਹੋ ਰਹੀ ਹੈ ਔਰ ਬਹੁਤ ਔਖੇ ਹਾਲਾਤਾਂ ਦੇ ਵਿੱਚ ਲੋਕ ਰਹਿ ਰਹੇ ਨੇ। ਤਾਂ ਇਹ ਸਿਰਫ ਇਸ ਘਰ ਦੀ ਜਾਂ ਇਸ ਪਿੰਡ ਦੀ ਤਸਵੀਰ ਨਹੀਂ ਹੈ, ਬਲਕਿ ਪੂਰਾ ਇਲਾਕਾ ਇਸ ਵੇਲੇ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ। ਇੱਕ ਵਾਰ ਮੈਂ ਥੋੜਾ ਬਾਹਰ ਜਾ ਕੇ ਇੱਕ ਵਾਰੀ ਫੇਰ ਇਸ ਪਾਸੇ ਦੀ ਤਸਵੀਰ ਦਿਖਾ ਦਿਆਂ, ਕਿਉਂਕਿ ਇਸ ਪਾਣੀ ਦੇ ਵਿੱਚ ਚੱਲਣਾ ਇੰਨਾ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਹੇਠਾਂ ਜਿਹੜੀਆਂ ਸੜਕਾਂ ਨੇ ਉਹ ਵੀ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਤਾਂ ਸਾਹਮਣੇ ਤੁਸੀਂ ਇਹਨਾਂ ਦੀ ਫਸਲ ਦੇਖੋ ਔਰ ਬਿਲਕੁਲ ਸਾਹਮਣੇ ਘਰ ਜਿਹੜੇ ਨਜ਼ਰ ਆ ਰਹੇ ਨੇ, ਤਾਂ ਸਾਰੇ ਦੇ ਸਾਰੇ ਇਹ ਘਰ ਜਿਹੜੇ ਨੇ ਪਾਣੀ 'ਚ ਡੁੱਬੇ ਹੋਏ ਨੇ। ਅੱਗੇ ਇਹਨਾਂ ਦੀ ਜਿਹੜੀ ਤੂੜੀ ਹੈ ਉਹ ਜੋ ਹੈ ਰੁੜ ਚੁੱਕੀ ਹੈ। ਤਾਂ ਡੰਗਰਾਂ ਦੇ ਲਈ ਇਸ ਵੇਲੇ, ਪਸ਼ੂਆਂ ਦੇ ਲਈ ਬਹੁਤ ਔਖਾ ਸਮਾਂ, ਕਿਉਂਕਿ ਉਹਨਾਂ ਦਾ ਚਾਰਾ ਜਿਹੜਾ ਉਹ ਇੱਕ ਵੱਡੀ ਦਿੱਕਤ ਬਣ ਰਿਹਾ। ਵੀਰੇ, ਮੈਂ ਕਹੂੰਗਾ ਕੈਮਰੇ ਉਹਦੇ ਨਾਲ ਆ ਜਾਓ, ਕਿਉਂਕਿ ਉਹਨਾਂ ਦੇ ਕੋਲ ਕੈਮਰਾ ਵੀ ਹੈ। ਤਾਂ ਹਨੀਸ਼ ਨੂੰ ਮੈਂ ਕਹਾਂਗਾ ਇਸ ਪਾਸਿਓਂ, ਕਿਉਂਕਿ ਉੱਚੀ ਜਗ੍ਹਾ ਥੋੜੀ। ਔਰ ਅਸੀਂ ਇੱਥੇ ਆ ਕੇ ਇਹ ਤਸਵੀਰਾਂ ਦਿਖਾ ਰਹੇ ਹਾਂ ਤਾਂ ਲੋਕਾਂ ਨੇ ਇੱਥੇ ਘਰ ਦੀ ਮੁਰੰਮਤ ਕਰਦਾ ਸੀ, ਉਹ ਵੀ ਪੂਰੀ ਰੇਤ ਬਜਰੀ ਜਿਹੜੀ ਹੈ ਉਹ ਪਾਣੀ ਦੇ ਵਿੱਚ ਰੁੜ ਚੁੱਕੀ ਹੈ। ਤਾਂ ਕੋਸ਼ਿਸ਼ਾਂ ਜ਼ਰੂਰ ਇਹਨਾਂ ਨੇ ਕੀਤੀਆਂ ਕਿ ਇਹਨੂੰ ਰੋਕਿਆ ਜਾਵੇ। ਇੱਥੇ ਬੋਰੀਆਂ ਤੁਸੀਂ ਦੇਖੋ ਕਿ ਆਪਣੀ ਵੱਲੋਂ ਇੱਕ ਆਰਜੀ ਬੰਨ ਲਗਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਵੀ ਨਾਕਾਮ ਰਹੀ। ਤਾਂ ਪਾਣੀ ਇਸ ਵੇਲੇ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ, ਔਰ ਇਹ ਜਿਹੜਾ ਨਵਾਂ ਘਰ ਬਣ ਰਿਹਾ ਸੀ ਉੱਥੇ ਤਾਂ ਬਹੁਤ ਦੁੱਖ ਦੇਣ ਵਾਲੇ ਹਾਲਾਤ ਨੇ। ਘਰਾਂ ਦਾ ਸਮਾਨ ਇਸ ਵੇਲੇ ਪਾਣੀ ਦੇ ਵਿੱਚ ਖਿਲਰਿਆ ਰੁੜਦਾ ਹੋਇਆ।
ਤਾਂ ਇਸ ਵੇਲੇ ਤਰਾਸਦੀ ਹੈ ਪੰਜਾਬ ਦੀ ਜੋ ਇਹ ਹਾਲਾਤ ਵੇਖਣ ਨੂੰ ਮਿਲ ਰਹੇ ਨੇ। ਬਿਆਸ ਦਰਿਆ ਦਾ ਜ਼ਿਕਰ ਕਰਾਂਗੇ, ਜਿੱਥੋਂ ਦੇ ਕੰਢੇ ਵਸਦੇ ਪਿੰਡ ਵਜ਼ੀਰ ਭੁੱਲਰ ਦੇ ਵਿੱਚ ਬਿਆਸ ਦਰਿਆ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਔਰ ਦਰਿਆ ਦੇ ਨਾਲ ਲੱਗਦੇ ਇੱਕ ਘਰ ਦੇ ਵਿੱਚ ਤਰੇੜਾਂ ਆ ਗਈਆਂ ਨੇ ਤੇ ਘਰ ਦੇ ਕਿਸੇ ਵੀ ਸਮੇਂ ਡਿੱਗਣ ਦਾ ਡਰ ਬਣਿਆ ਹੋਇਆ ਹੈ। ਇੱਥੋਂ ਤੱਕ ਹਾਲਾਤ ਜਿਹੜੇ ਨੇ ਉਹ ਪੁੱਜ ਗਏ ਨੇ, ਕਿਉਂਕਿ ਪਾਣੀ ਤਾਂ ਜਿਹੜਾ ਘਰਾਂ 'ਚ ਭਰਿਆ ਹੀ ਹੈ, ਬਲਕਿ ਤਰੇੜਾਂ ਆਉਂਦੀਆਂ ਹੋਈਆਂ ਘਰਾਂ ਦੇ ਵਿੱਚ ਨਜ਼ਰ ਆਈਆਂ ਨੇ ਔਰ ਇਹ ਤਸਵੀਰਾਂ ਨੇ। ਤਾਂ ਲੋਕ ਘਰ ਨੂੰ ਖਾਲੀ ਕਰਨ ਨੂੰ ਮਜਬੂਰ ਨੇ।
ਇੱਕ ਤਰਫ ਜਿੱਥੇ ਬਿਆਸ ਦਰਿਆ ਦਾ ਪਾਣੀ ਹਰ ਤਰਫ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਤਸਵੀਰਾਂ ਬਰਸਾਤ ਦੀਆਂ ਔਰ ਬਰਸਾਤ ਨਾਲ ਹੋਣ ਵਾਲੇ ਨੁਕਸਾਨ ਦੀਆਂ ਜਿਹੜੀਆਂ ਹੈਗੀਆਂ ਅੱਜ ਸਾਂਝੀਆਂ ਕਰਾਂਗੇ। ਇਸ ਸਮੇਂ ਅਸੀਂ ਬਿਆਸ ਦਰਿਆ ਦੇ ਬਿਲਕੁਲ ਕਿਨਾਰੇ ਦੇ ਉੱਤੇ ਪਿੰਡ ਵਸਦਾ ਜਿਹੜਾ ਵਜ਼ੀਰ ਭੁੱਲਰ, ਉੱਥੇ ਮੌਜੂਦ ਹਾਂ ਔਰ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਬੇਹੱਦ ਮੰਦੇ ਹਾਲਾਤ ਜਿਹੜੇ ਨੇ ਉਹ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇਸ ਸਮੇਂ ਵਜ਼ੀਰ ਭੁੱਲਰ ਦੀ ਫਿਰਨੀ ਹੈ, ਪੁਰਾਣਾ ਵਜ਼ੀਰ ਕਿਹਾ ਜਾਂਦਾ ਇਸ ਨੂੰ, ਔਰ ਉਸ ਜਗ੍ਹਾ ਦੇ ਉੱਤੇ ਅਸੀਂ ਮੌਜੂਦ ਹਾਂ ਜਿੱਥੇ ਇਹ ਘਰ ਨੇ ਜਾਂ ਦੁਕਾਨਾਂ ਨੇ, ਕਿਉਂਕਿ ਇਹ ਇੱਕ ਕਿਨਾਰਾ ਹੈਗਾ ਔਰ ਉੱਚਾ ਇਸ ਖੇਤਰ ਨੂੰ ਮੰਨਿਆ ਜਾਂਦਾ ਸੀਗਾ। ਲੇਕਿਨ ਅੱਜ ਦੇ ਹਾਲਾਤ ਹੈਗੇ ਆ ਕਿ ਪਿੱਛੇ ਇੱਕ ਘਰ ਜਿਹੜਾ ਹੈਗਾ ਉਹ ਡਿੱਗ ਚੁੱਕਾ ਹੈ ਇਹਨਾਂ ਢਿੱਗਾਂ ਦੇ ਉੱਤੇ ਜੋ ਬਣਿਆ ਹੋਇਆ ਸੀ। ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜਗ੍ਹਾ ਤਰੇੜਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਲੋਕਾਂ ਵੱਲੋਂ ਆਪਣੇ ਘਰ, ਦੁਕਾਨਾਂ ਜਿਹੜਾ ਹੈ ਉਹ ਖਾਲੀ ਕੀਤੇ ਜਾ ਰਹੇ ਨੇ। ਦੁਕਾਨਾਂ ਦੇ ਵਿੱਚੋਂ ਸਮਾਨ ਦੀ ਗੱਲ ਕਰਾਂਗੇ ਕਿ ਸਮਾਨ ਕੱਢਿਆ ਜਾ ਰਿਹਾ ਹੌਲੀ-ਹੌਲੀ ਕਰਕੇ। ਇਸ ਤਰ੍ਹਾਂ ਹੀ ਸਾਹਮਣੇ ਜੋ ਘਰ ਨੇ ਉਹਨਾਂ ਵੱਲੋਂ ਆਪਣੇ ਘਰਾਂ ਦੇ ਵਿੱਚੋਂ ਸਮਾਨ ਕੱਢਿਆ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਲਗਾਤਾਰ ਖੋਰ ਲੱਗ ਰਹੀ ਹੈ, ਲਗਾਤਾਰ ਮਿੱਟੀ ਜਿਹੜੀ ਹੈਗੀ ਆ ਉਹ ਖਿਸਕਦੀ ਜਾ ਰਹੀ ਹੈ ਇਸ ਢਿੱਗ ਤੋਂ, ਔਰ ਕਦੋਂ ਕੋਈ ਘਰ ਡਿੱਗ ਜਾਵੇ ਇਸ ਬਾਰੇ ਕੁਝ ਵੀ ਕਹਿਣਾ ਹਲੇ ਸੰਭਵ ਨਹੀਂ ਹੈ। ਤਾਂ ਇਹਨਾਂ ਦੁਕਾਨ ਦੇ ਜਿਹੜੇ ਮਾਲਕ ਨੇ ਜਾਂ ਇਸ ਘਰ ਦੇ ਜਿਹੜੇ ਮਾਲਕ ਨੇ ਉਹ ਮੇਰੇ ਨਾਲ ਇਸ ਸਮੇਂ ਮੌਜੂਦ ਨੇ। ਪਹਿਲਾਂ ਤਾਂ ਕਰਾਂਗੇ ਤੁਹਾਡੇ ਨਾਲ। ਕੀ ਨਾਮ ਹੈਗਾ ਭਾਜੀ ਤੁਹਾਡਾ?
ਪ੍ਰਭਜੋਤ ਸਿੰਘ ਜੀ।
ਪ੍ਰਭਜੋਤ ਜੀ, ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਇੱਥੇ ਭਾਈ ਪੱਚੀ ਤੀਹ ਸਾਲ ਹੋ ਚੱਲੇ ਆ ਰਹਿੰਦਿਆਂ ਨੂੰ, ਤੇ ਹੁਣ ਹਾਲਾਤ ਏਡੇ ਕਿ ਭਾਜੀ ਮਾੜੇ ਹੋ ਚੁੱਕੇ ਆ ਕਿ ਘਰ ਵੀ ਗਿਰਦੇ ਜਾ ਰਹੇ ਆ ਤੇ ਦੁਕਾਨਾਂ ਵੀ ਗਿਰਦੀਆਂ ਜਾ ਰਹੀਆਂ ਵਾ। ਸਾਡੇ ਦੇ ਘਰ ਦੇ ਮਤਲਬ ਕਿ ਕੱਲ ਦੇ ਅਸੀਂ ਖਾਲੀ ਕਰ ਰਹੇ ਆ ਘਰ ਨੂੰ, ਖਾਲੀ ਕਰਕੇ ਕਿਸੇ ਦੇ ਘਰ ਸਮਾਨ ਸ਼ਿਫਟ ਕੀਤਾ ਹੋਇਆ ਵਾ ਤੇ ਘਰ ਦੇ ਵਿੱਚ ਤਰੇੜਾਂ ਆ ਗਈਆਂ ਵਾ। ਮਤਲਬ ਕਿ ਤਰੇੜਾਂ ਇੰਨਾ ਕੁ ਡਰ ਵਾ ਉਹਨਾਂ ਦਾ ਕਿ ਬਾਰਿਸ਼ ਨਾਲ ਇੰਨਾ ਕੁ ਮੁਸ਼ਕਲ ਆ ਕਿ ਡਿੱਗਣ ਹੀ ਵਾਲਾ ਹੁਣ ਡਿੱਗ ਜੇ, ਘੜੀ ਕੁ ਨੂੰ ਡਿੱਗ ਜੇ, ਬਾਰਿਸ਼ ਨਾਲ ਇੰਨਾ ਬੁਰਾ ਹਾਲ ਤੇ ਪਾਣੀ ਨਾਲ ਇੰਨਾ ਬੁਰਾ ਹਾਲ ਆ। ਤੇ ਸੋ ਅਸੀਂ ਇਹੋ ਦਰਖਾਸਤ ਕਰਦੇ ਹਾਂ ਕਿ ਜੋ ਵੀ ਆ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਚਲੋ ਇੱਥੇ ਭਾਜੀ ਕਾਫੀ ਘਰ ਵਾ, ਮਤਲਬ ਸੌ ਡੇਢ ਸੌ ਘਰ ਹੈਗਾ।
ਕਿੰਨੇ ਕੁ ਭਾਜੀ ਘਰ ਹੈਗੇ ਇੱਥੇ ਜਿਹੜੇ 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 ਪ੍ਰਭਾਵਿਤ ਆ, ਜਿਹੜੇ ਪ੍ਰਭਾਵਿਤ ਆ, ਜਿਹੜੇ ਇਸ ਖੇਤਰ ਦੇ ਵਿੱਚ ਆ, ਜਿਹੜੇ ਵਿਹਲੇ ਕੀਤੇ ਜਾ ਰਹੇ ਆ, ਉਹ ਲਾਈਨ ਵਾਈ ਇਹ ਸਾਰੀ ਹੈ?
ਹਾਂਜੀ, ਮਤਲਬ ਕਿ ਜਿਹੜੇ ਘਰ ਇਹ ਆ ਭਾਜੀ, ਇਹ ਹੈਗੇ ਦਸ ਬਾਰਾਂ, ਵੱਧ ਤੋਂ ਵੱਧ ਪੰਦਰਾਂ ਹੋਣਗੇ ਘਰ ਕਿ ਜਿਹੜੇ ਸਮਾਨ ਖਾਲੀ ਕਰਕੇ ਤੇ ਕਿਤੇ ਸ਼ਿਫਟ ਕਰ ਰਹੇ ਆ।
ਤੇ ਅਸੀਂ ਵੀ ਆਪਣਾ ਸਮਾਨ ਜਿਹੜਾ ਕਿਸੇ ਦੇ ਘਰ ਸ਼ਿਫਟ ਕੀਤਾ ਵਾ ਤੇ ਘਰ ਦੇ ਵਿੱਚ ਤਰੇੜਾਂ ਆ ਗਈਆਂ ਵਾ ਪਾਣੀ ਨਾਲ, ਇੰਨਾ ਕੁ ਬੁਰਾ ਹਾਲ ਆ ਭਾਜੀ।
ਤੇ ਰਹਿ ਗਈ ਆ ਉੱਥੇ, ਬਸ ਥੋੜਾ ਮਤਾ ਸਮਾਨ ਰਹਿ ਗਿਆ, ਭਾਂਡੇ ਭੁੰਡੇ ਰਹਿ ਗਏ, ਉਹ ਚੁੱਕਣ ਵਾਲੇ ਰਹਿ ਗਏ ਜੀ। ਬਹੁਤ ਮੰਦੀ ਹਾਲਤ ਜੇ। ਅਸੀਂ ਕੱਲ ਸਾਹਿਬ ਲਾ ਵੀ ਰੋਟੀ ਨਹੀਂ ਖਾਧੀ ਅਸੀਂ ਕੱਲ, ਭੁੱਖੇ ਸੁੱਤੇ ਸਾਢੇ ਦਸ ਵਜੇ। ਇੰਨੀ ਰਸੋਈ ਜਾ ਕੇ ਵੇਖੋ ਕਿੱਦੇ ਟ੍ਰਿਪ ਟ੍ਰਿਪ ਝੂਣ ਡਈ।
ਯਾਰ ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਉਸ ਘਰ ਦੀਆਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਭਾਜੀ ਤੁਸੀਂ ਨਾਲ ਆਇਓ ਜਰਾ, ਜਿਹੜਾ ਘਰ ਦਾ ਇੱਕ ਵਾਰੀ ਥੋੜਾ ਦਿਖਾ ਦਈਏ। ਔਰ ਗਲੀ ਜਿਹੜੀ ਹੈਗੀ ਹੈ, ਇੱਥੋਂ ਦੇ ਜਿਹੜੇ ਲੋਕ ਨੇ, ਇਸ ਪਿੰਡ ਦੇ ਵਾਸੀ ਨੇ ਜਿਹੜੇ, ਉਹ ਬਿਲਕੁਲ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਉਹ ਤੁਸੀਂ ਦੇਖ ਹੀ ਸਕਦੇ ਆ। ਤਸਵੀਰਾਂ ਸਾਰਾ ਕੁਝ ਆਪਣੇ ਆਪ ਬਿਆਨ ਕਰ ਰਹੀਆਂ। ਸਾਹਮਣੇ ਦਰਿਆ ਦੀ ਗੱਲ ਕਰਾਂਗੇ ਤਾਂ ਤੇਜ਼ ਰਫ਼ਤਾਰ ਦਰਿਆ ਜਿਹੜਾ ਹੈਗਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇੰਨੇ ਸਾਲ ਹੋ ਗਏ ਇਸ ਪਿੰਡ ਨੂੰ ਬੜਾ ਉੱਚਾ ਥਾਂ ਗਿਣਿਆ ਜਾਂਦਾ ਸੀਗਾ ਔਰ ਕਹਿੰਦੇ ਸੀਗੇ ਕਿ ਕਾਫੀ ਉੱਚਾ ਹੈਗਾ ਥਾਂ ਔਰ ਇੱਥੇ ਕਦੀ ਘਟਨਾਕ੍ਰਮ ਜਿਹੜਾ ਹੈਗਾ ਕਦੀ ਅਜਿਹਾ ਨਹੀਂ ਵੇਖਣ ਨੂੰ ਮਿਲਿਆ। ਲੇਕਿਨ ਇਸ ਵਾਰ ਬਰਸਾਤ ਇੰਨੀ ਕੁ ਜ਼ਿਆਦਾ ਹੋ ਗਈ ਕਿਉਂਕਿ ਇੱਕ ਤੇ ਆਫਤ ਜਿਹੜੀ ਹੈਗੀ ਜ਼ਮੀਨੀ ਪੱਧਰ ਦੇ ਉੱਤੇ ਦਰਿਆ ਬਿਆਸ ਤੋਂ ਦੇਖਣ ਨੂੰ ਮਿਲ ਰਹੀ ਹੈ ਔਰ ਦੂਸਰੀ ਤਰਫ ਜੇ ਗੱਲ ਕਰੀਏ ਤਾਂ ਬਰਸਾਤ ਜਿਹੜੀ ਹੈਗੀ ਲਗਾਤਾਰ ਉਹ ਨੁਕਸਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਭਾਜੀ ਤੁਸੀਂ ਬਾਹਰ ਆ ਜਾਓ ਥੋੜਾ ਜਿਹਾ ਨਾ, ਕਿਉਂਕਿ ਜਗ੍ਹਾ ਤਾਂ ਅੱਗੇ ਹੀ ਤਰੇੜਾਂ ਆਈਆਂ ਹੋਈਆਂ। ਇੱਕ ਜਣਾ ਜਿਹੜੇ ਉਹ ਵੀਰ ਹੈਗੇ ਨਾਲ, ਉਹਨਾਂ ਨੂੰ ਰਹਿਣ ਦਿਓ। ਬੇਟਾ ਆ ਜਾਓ, ਬਾਹਰ ਆ ਜਾਓ। ਤਾਂ ਇਹ ਤਸਵੀਰਾਂ ਨੇ ਇਸ ਘਰ ਦੀਆਂ, ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨਜ਼ਦੀਕ ਤੋਂ ਆਣ ਕੇ ਇੱਕ ਵਾਰੀ ਅੱਗੇ ਤੋਂ ਦਿਖਾ ਦਿਓ ਕਿ ਕਿੱਦਾਂ ਦੇ ਹਾਲਾਤ ਹੈਗੇ ਆ। ਔਰ ਘਰ ਨੂੰ ਜਿਹੜਾ ਹੈਗਾ ਫ੍ਰੀ ਕੀਤਾ ਜਾ ਰਿਹਾ, ਖਾਲੀ ਕੀਤਾ ਜਾ ਰਿਹਾ ਇੱਕ ਹਿਸਾਬ ਨਾਲ। ਸਾਰਾ ਸਮਾਨ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਇੱਥੋਂ।
ਤਾਂ ਹਰ ਪਾਸੇ ਤਰਾਹੀ ਤਰਾਹੀ ਹੈ। ਉਧਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਡੇਰਾ ਬਾਬਾ ਨਾਨਕ ਦੇ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਨੇ ਜਾਇਜ਼ਾ ਲਿਆ ਹੈ ਔਰ ਕਰਤਾਰਪੁਰ ਕੋਰੀਡੋਰ ਦੇ ਨੇੜੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ। ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਗੱਲਬਾਤ ਕੀਤੀ ਹੈ ਔਰ ਇਹ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। ਵੱਖੋ ਵੱਖ ਥਾਈਂ ਗਵਰਨਰ ਪੰਜਾਬ ਜਾ ਰਹੇ ਨੇ, ਤਾਂ ਇਹ ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ ਨੇ।
हेक्टेयर से भी अधिक जमीन पर जो है ना पानी आज की तारीख में फैला हुआ है। जगह जगह कई के तरनतारन इस दृष्टि से अभी तक तो थोड़ा बचा हुआ है, जबकि फिरोजपुर में कम से कम काफ़ी लोगों को आठ कैंप लगा करके भी उसमें उनको सबको ला करके रोका हुआ है। यहाँ ये है कि अभी तक केवल साठ लोगों को निकाल करके लाए हैं।
ਪੱਤਰ ਦਿੱਤਾ ਗਿਆ, ਕੀ ਮੰਗ ਰੱਖੀਆਂ ਗਈਆਂ?
ਇਹਦੇ 'ਚ ਮੰਗ ਜਿਹੜੀ ਇਹ ਕੀਤੀ ਹੈ ਕਿ ਜਿਹੜਾ ਤੁਹਾਡਾ ਬਾਰਡਰ ਆ, ਇਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਲਿਖੀ ਸੀ ਤੇ ਹੁਣ ਮੈਂ ਗਵਰਨਰ ਸਾਹਿਬ ਨੇ ਆਉਣਾ ਸੀ, ਫਿਰ ਮੈਂ ਕਿਹਾ ਤੁਹਾਡੇ ਰਾਹੀਂ ਵੀ ਭੇਜਦਾ। ਉਹਦੇ 'ਚ ਲਿਖਿਆ ਕਿ ਤੁਸੀਂ ਬੰਦ ਬਣਾਇਆ ਜਾਏ, ਸੱਕੀ ਨਾਲਾ ਜਿਹੜਾ ਇਹਨੂੰ ਕੀਤਾ ਜਾਏ, ਜਿੰਨੇ ਪੈਸੇ ਲੱਗਦੇ ਗਵਰਨਮੈਂਟ ਆਫ ਇੰਡੀਆ ਉਹਨੂੰ ਦੇਵੇ, ਕਿਉਂਕਿ ਇਹ ਤੁਸੀਂ ਬੰਦ ਜਿਹੜਾ ਵਾ ਇਹ ਫਸਟ ਡਿਫੈਂਸ ਲਾਈਨ ਆ, ਜਿਹੜੀ ਸੱਕੀ ਆ ਇਹ ਸੈਕਿੰਡ ਡਿਫੈਂਸ ਲਾਈਨ ਆ। ਆਪਣੀ ਜੇ ਅਸੀਂ ਡਿਫੈਂਸ ਮਜ਼ਬੂਤ ਰੱਖਾਂਗੇ ਤੇ ਪੰਜਾਬ ਬਚੇਗਾ, ਹਿੰਦੁਸਤਾਨ ਬਚੇਗਾ। ਲੜਾਈਆਂ ਅਸੀਂ ਲੜਦੇ ਹਾਂ, ਹੜ੍ਹਾਂ 'ਚ ਅਸੀਂ ਰੁੜ ਜਾਂਦੇ ਹਾਂ। ਜਿਸ ਵੇਲੇ ਆਪਰੇਸ਼ਨ ਸਿੰਦੂਰ ਹੋਇਆ, ਤੁਸੀਂ ਵੇਖਿਆ ਹੀ ਕੀ ਲੋਕਾਂ ਦੇ ਹਾਲਾਤ ਸੀਗੇ, ਪਰ ਇਹਨਾਂ ਨੇ ਇਹਨਾਂ ਦੇ ਪਿੰਡਾਂ 'ਚੋਂ ਇੱਕ ਬੰਦਾ ਨਹੀਂ ਉੱਠਿਆ। ਕਹਿੰਦੇ ਜੀ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਇੱਥੇ ਬੈਠੇ ਹਾਂ। ਤੇ ਜੇ ਐਡੇ ਸੂਰਬੀਰ ਜਿਹੜੇ ਲੋਕ ਨੇ, ਇਹਨਾਂ ਦੀ ਮਦਦ ਕਰਨ ਲਈ ਗਵਰਨਮੈਂਟ ਆਫ ਇੰਡੀਆ ਨੂੰ ਅੱਗੇ ਆਉਣਾ ਪਏਗਾ। ਪਾਕਿਸਤਾਨ ਨਾਲ ਜੇ ਮੁਕਾਬਲਾ ਕਰਨਾ, ਗਵਰਨਮੈਂਟ ਆਫ ਇੰਡੀਆ ਨੂੰ ਅੱਗੇ ਆਉਣਾ ਪਏਗਾ। ਜੇ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਸਿੰਦੂਰ ਆਪਰੇਸ਼ਨ ਤੋਂ ਬਾਅਦ ਕੋਈ ਆਪਰੇਸ਼ਨ ਕਰਨਾ ਚਾਹੁੰਦੇ ਹਾਂ, ਤੇ ਉਹ ਆਪਰੇਸ਼ਨ ਹੈ ਧੁੱਸੀ ਬੰਨ੍ਹ ਤੇ ਸੱਕੀ ਨਾਲਾ। ਨਾ ਗੁਰਦਾਸਪੁਰ ਡੁੱਬੇਗਾ ਤੇ ਨਾ ਹੀ ਅੰਮ੍ਰਿਤਸਰ ਡੁੱਬੇਗਾ। ਇਹ ਸਿੱਧਾ ਪਾਣੀ ਜਿਹੜਾ ਪਾਕਿਸਤਾਨ ਨੂੰ ਹਿੱਟ ਕਰੇਗਾ। ਇਹਦੇ 'ਚ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖਿਆ।
ਤੁਸੀਂ ਗੁਰਦਾਸਪੁਰ ਦੇ ਐਮਪੀ, ਕਾਫੀ ਗੁਰਦਾਸਪੁਰ ਜ਼ਿਲ੍ਹੇ 'ਚ, ਪਠਾਨਕੋਟ ਜ਼ਿਲ੍ਹੇ, ਦੋਨਾਂ ਜ਼ਿਲ੍ਹਿਆਂ 'ਚ ਕਾਫੀ ਨੁਕਸਾਨ ਹੋਇਆ। ਇਸ ਵਾਸਤੇ ਕੋਈ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਹੋ ਕੇਂਦਰ ਸਰਕਾਰ ਕੋਲ?
ਵੇਖੋ, ਸਾਡੇ ਤੇ ਅਜੇ ਤੇ ਮੇਰੀ ਇਹੋ ਹੀ, ਕਿਉਂਕਿ ਕੱਲ ਗਵਰਨਰ ਸਾਹਿਬ ਦੱਸ ਕੇ ਗਏ ਨੇ ਕਿ ਐਗਰੀਕਲਚਰ ਮਿਨਿਸਟਰ ਆਉਣਗੇ, ਉਹ ਦੇਖੋ ਕਿ ਪਹਿਲਾਂ ਕੀ ਅਨਾਉਂਸ ਕਰਦੇ ਨੇ, ਉਹਦੇ ਬਾਅਦ ਉਹਦੇ ਬਾਰੇ ਕੋਈ ਰਿਐਕਸ਼ਨ ਕੀਤਾ ਜਾਏਗਾ, ਰਿਐਕਟ ਕੀਤਾ ਜਾਏਗਾ। ਜੇ ਨਹੀਂ ਕਰਦੇ ਤਾਂ ਜ਼ਰੂਰ ਰਿਐਕਟ ਕਰਾਂਗੇ। ਤੇ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਟਾਈਮ ਵੀ ਮੰਗਿਆ ਕਿ ਸਪੈਸ਼ਲ ਪੈਕੇਜ ਸਭ ਕੁਝ ਉਹ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਸਾਨੂੰ ਇਮੀਡੀਏਟਲੀ ਟਾਈਮ, ਜਿਹੜੇ ਕਾਂਗਰਸ ਦੇ ਐਮਪੀ ਹੈ ਆਪਣੇ ਰਾਜਾ ਵੜਿੰਗ ਜੀ, ਅਸੀਂ ਸਾਰਿਆਂ ਨੇ ਗੱਲ ਕੀਤੀ, ਚੰਨੀ ਸਾਹਿਬ, ਜਿੰਨੇ ਅਸੀਂ ਐਮਪੀ ਹਾਂ, ਕਿ ਉਹਨਾਂ ਕੋਲ ਟਾਈਮ ਲਈਏ ਤੇ ਪੰਜਾਬ ਦੀ ਗੱਲ ਕਰੀਏ ਕਿ ਜਿਹੜੇ ਖਾਸ ਕਰਕੇ ਜਿਹੜੇ ਜ਼ਿਆਦਾ ਡੁੱਬੇ ਨੇ ਉਹ ਬਾਰਡਰ ਡਿਸਟ੍ਰਿਕਟ ਡੁੱਬੇ ਨੇ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇਹ ਸਾਰੇ ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਨਾਲ ਲੱਗਦੇ ਆ।
ਜੀ ਜੀ।
ਸਾਨੂੰ ਤੇ ਪੈਕੇਜ ਇਸ ਵੇਲੇ ਚਾਹੀਦਾ ਕਿ ਅਠਾਸੀ ਚ ਹੜ੍ਹ ਆਇਆ ਸੀ, ਸੈਂਤੀ ਸਾਲ ਬਾਅਦ ਦੁਬਾਰਾ ਆਇਆ। ਉਹ ਜਿਹੜਾ ਹੜ੍ਹ ਆ ਉਹ ਆਉਂਦੇ ਪੰਜਾਹਾਂ ਸਾਲਾਂ 'ਚ ਕਦੀ ਵੀ ਨਾ ਇਹਦੇ 'ਚ ਆਪਾਂ ਇਮੀਡੀਏਟਲੀ ਕੰਟਰੋਲ।